ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ Arsh bhullar vlogs ਤੇ। ਤੇ ਅੱਜ ਤੁਹਾਨੂੰ ਫੇਰ ਅੱਜ ਵਲੌਗ ਨਵਾਂ, ਤੁਹਾਨੂੰ ਅੱਜ ਗੱਡੀ ਦਾ ਵਲੌਗ ਹੀ ਦਿਖਾਉਂਦੇ ਆ ਕਿ ਕਿੱਧਰ ਕੀ ਕੀ ਕਰਦੇ, ਕਿੱਥੋਂ ਭਰਨੀ, ਕਿੱਥੋਂ ਲਾਉਣੀ ਜਾ ਕੇ। ਤੇ ਮਿਲਦੇ ਆ ਅਗਲੇ ਵਾਰ। ਇਹ ਜਾਂਦੇ ਗੱਡੀ ਆਪਣੀ ਮਹਿਦੀਪੁਰ ਗਏ, ਪਿੰਡ ਆਪਣਾ ਮਹਿਦੀਪੁਰ। ਆ ਜਾਂਦਾ ਇਹ ਰਸਤਾ ਸਾਡੇ ਪਿੰਡ ਨੂੰ, ਐਡਾ ਕੁ ਗੱਡੀ ਮਸਾਂ ਪੂਰੀ ਆਉਂਦੀ ਆ। ਤੇ ਆ ਸ਼ੇਰ ਕਰੋ ਚੈੱਕ ਬਾਰਡਰ ਏਰੀਆ। ਖੇਮਕਰਨ ਨੂੰ ਜਾਂਦਾ ਆ। ਬਈ ਮਿੱਤਰ, ਆਪਾਂ ਪਾਉਣ ਲੱਗੇ ਆਂ ਤੇਲ ਤੇ ਗੱਡੀ ਫਿਰ ਜਾਣੀ ਵਾਪਸ ਖੇਮਕਰਨ ਨੂੰ, ਮਨੀ ਡਰਾਈਵਰ ਨੂੰ ਬਾਗ ਜਾਣਾ। ਤੇ ਆ ਚੜ ਗਿਆ ਸੂਰਜ। ਇਹ ਪੰਪ ਤੇ ਆ ਦਾਸ ਹੁਣੀ। ਕਰੋ ਚੈੱਕ ਮਾਹੌਲ ਸਵੇਰ ਸਵੇਰ ਦਾ। ਲੈ ਵੀ ਅਸੀਂ ਤੇ ਆ ਗਏ ਹਰੀਕੇ। ਆ ਯਾਰ ਰੈਸਟੋਰੈਂਟ, ਕਰੋ ਚੈੱਕ ਹਰੀਕੇ। ਵਾਲਾ ਪੁਲ, ਵੱਡਾ ਉਹ ਵੱਡਾ ਪੁਲ ਵੀ, ਇਹ ਨਵਾਂ ਪੁਲ ਆ ਤੇ ਉਹ ਪੁਰਾਣਾ ਪੁਲ ਜਿਹੜਾ ਅੰਗਰੇਜ਼ਾਂ ਦੇ ਵੇਲੇ ਦਾ। ਕਰੋ ਚੈੱਕ ਮਾੜਾ ਕੁ ਹਰੀਕੇ ਵਾਲਾ ਪੁਲ, ਹੈਡ ਹਰੀਕੇ। ਹੋ ਗਏ ਜੀ ਬਾਈ ਲੁਧਿਆਣੇ, ਕਰੋ ਲੁਧਿਆਣਾ ਚੈੱਕ। ਲੁਧਿਆਣਾ ਲੁਧਿਆਣਾ ਹੀ ਪਈ ਹੈ। ਜਾਚ ਹੀ ਨਹੀਂ ਹੈਗੀ ਚਲਾਉਣ ਦੀ ਇਹਨਾਂ ਨੂੰ ਤੇ। ਦਾਸ ਨਹੀਂ ਆ ਖੜੇ ਜੇ। ਲੈ ਵੀ ਮਿੱਤਰਾ, ਗੱਡੀ ਦੇ ਦਏ ਭਰਨ। ਆਹ ਫੈਕਟਰੀ ਮਸ਼ੀਨਾਂ ਵਾਲੀ। ਆਹ ਜੁਗਾੜ ਸਾਡਾ ਹਵਾ ਦਾ ਪੱਖੇ ਦਾ, ਤੌਲੀਆ ਗਿੱਲਾ ਕਰੋ ਤੇ ਠੰਡੀ ਹਵਾ ਹੋਏਗੀ। ਆਉਂਦੀ ਠੰਡੀ ਹਵਾ ਨਾ। ਹਾਂ, ਨੀਂਦ ਆਪਣੇ ਮੇਲੇ ਹੀ ਆਉਂਦੇ ਨੇ ਪੱਖਿਆਂ ਦੇ।
ਠੀਕ ਠੀਕ ਆ। ਲੈ ਵੀ ਮਿੱਤਰੋ, ਆਪਣਾ ਹੀ ਨਾ ਸਿਸਟਮ ਲਾਇਆ ਗੱਡੀ ਗੁੱਡੀ ਧੋਣ ਲਈ। ਇੱਥੇ ਯਾਰ ਹੋਣੀ। ਮਿੱਤਰੋ, ਅਸੀਂ ਗੱਡੀ ਸਾਫ਼ ਕਰਕੇ ਤੇ ਗੱਡੀ ਹੁਣ ਦੀ ਥੋੜ੍ਹੀ ਰਹਿ ਗਈ ਭਰਨ ਵਾਲੀ, ਤੇ ਉਹ ਡਏ ਭਰਨ। ਤੇ ਹੁਣ ਲਾਇਆ ਫੋਨ ਚਾਰਜ, ਫੋਨ ਹੋ ਗਿਆ ਲੋ। ਲਾ ਗਿਆ ਬੈਠੇ ਫੋਨ ਤੇ ਮੈਂ ਲਾ ਲਈਏ ਚਾਰਜ। ਤੇ ਇੱਕ ਤੇ ਗੱਡੀ ਹੋ ਗਈ ਤੇ ਦੂਸਰੀ ਡਏ ਆ ਤੇ ਆਪਣੇ ਲਈ ਭਰਨ ਡਏ ਆ, ਦੂਸਰੀ ਭਰ ਗਈ, ਇੱਕ ਹੋਰ ਸੀ ਨਾਲ। ਤੇ ਹੁਣ ਅੱਜ ਰਾਤ ਨੂੰ ਬਾਬਾ ਸੁੱਖ ਰੱਖੇ ਤੇ ਤੁਰ ਜਾਵਾਂਗੇ ਇੱਥੋਂ ਨੇਪਾਲ ਨੂੰ। ਚੈੱਕ ਕਰੋ ਗੱਡੀ।